ਇਹ ਲੰਗਰ ਦੇ ਵਿੱਚ ਇਹ ਜੋ ਕੰਪਿੰਗ ਨਗਰ ਨੀਰ ਲੰਬਾ ਪਿੰਡ ਹੈ ਉੱਥੇ ਕਿਰੀਏ ਗੋਲੀਆਂ ਚੱਲਦੀਆਂ ਨਜ਼ਰ ਆਈਆਂ ਇਸ ਦੇ ਵਿੱਚ ਦੱਸਿਆ ਜਾ ਰਿਹਾ 2 9 2 ਅੰਕੀ ਚੀਰੇ ਤੋਂ 4 ਗੋਲੀਆਂ ਚੱਲੀਆਂ ਕੀ ਕੰਮ ਹੋ ਰਿਹਾ ਕਿ ਮਿਸਟਰ ਜੀ ਤੁਹਾਡੇ ਸਾਹਮਣੇ ਆਪ ਹਾਂ ਇਹ ਕੋਈ 6:00 ਵਜੇ ਦੇ ਕਰੀਬ 8:00 ਵਜੇ ਸਿਵਲ ਹਸਪੀਟਲ ਲੰਗਰ ਤੋਂ ਥਾਣਾ ਰਾਮਾ ਮੰਡੀ ਵਿੱਚ ਪਹੁੰਚ ਹੋ ਰਹੀ ਸੀ ਕੁਝ ਇਹ ਇੱਕ ਸ਼ਿਵਮ ਨਾਮ ਦਾ ਕੰਟੈਕਟ ਜਿਹੜਾ ਹੈ ਜੀ ਲਿੱਕ ਕਿਦਾਂ ਮੈਂ ਕਿੰਨੇ ਉਹ ਸੀਰੀਸ ਆਤ ਵਿੱਚ ਹੈ ਡਾਕ ਲੱਗਿਆ ਉਹਨਾਂ ਨੂੰ ਕਾਰ ਬਿਲਕੁਲ ਖਸਟ ਇਸ ਤਰ੍ਹਾਂ ਦੇ ਉੱਤੇ ਜਿਹੜਾ ਐਸ ਐਚਓ ਰਾਮਾ ਮੰਡੀ ਫਤਖ ਪਰਮਿੰਦਰ ਸਿੰਘ ਸਮੇਤ ਫੋਰਸ ਸਿਵਲ ਆਸਪਤਲ ਕੋ ਪਹੁੰਚੇ ਸੀ ਕਿ ਇਹਦਾ ਮੇਨ ਟਾਈਮ ਜਿਹੜਾ ਸ਼ਿਮਮ ਇੰਜਰਡ ਸੀ ਉਹਦੀ ਡੈਥ ਹੋ ਚੁੱਕੀ ਸੀਗੀ ਇਹ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਬਿਨਿਤ ਬਾੜੀ ਖੁੰਢੀ ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਚੁੱਕੀ ਸੀ ਉਹ ਬ੍ਰਾਡ ਡੈੱਡ ਐਟ ది ਸਪਾਟ ਹੋ ਗਿਆ ਸੀ ਜੀ ਤੋ ਐਕਚੁਅਲ ਉਹ ਤੇੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ ਹਰਜਿੰਦਰ ਸਿੰਘ ਮਨੀ ਜੀ ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਤਿੰਨ ਜਾਨੇ ਨੇ ਇਹ ਇੱਕ ਤਾਂ ਜਿੰਨਾਂ ਦੀ ਡੈਥ ਹੋ ਗਈ ਹੈ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ ਇਹ ਤਿੰਨੇ ਤੋਸ ਸੀਗੇ ਕੋਈ ਰਾਤੀ ਇਥੇ ਆਪਾਂ ਖੜੇ ਆ ਉਦਮ ਸਿੰਘ ਨਗਰ ਇਹ ਹਰਜਿੰਦਰ ਸਿੰਘ ਮਾਨੀ ਦਾ ਘਰ ਆ ਇਹ ਵੀ ਉਹਨਾਂ ਦਾ ਦੋਸਤ ਸੀ ਮਤਲਬ ਕਿ ਇਹ ਚਾਰੋਂ ਦੋਸਤ ਸੀ ਹੂੰ ਤੋ ਇਹ ਤਿੰਨ ਜਾਨੇ ਦੋ ਮਿੱਟਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾ ਹੂੰ ਫੇ ਰਾਤੀ ਕੋਈ 12:30 ਵਜੇ ਇਹ ਉਦਮ ਸਿੰਘ ਨਗਰ ਹਾਊਸ ਨੰਬਰ 10 ਵਿੱਚ ਜਿਹੜਾ ਕਿ ਹਰਜਿੰਦਰ ਮਾਨੀ ਦਾ ਘਰ ਆ ਇੱਥੇ ਆਏ ਸੀ ਹੂੰ ਤੇ ਕਹਿੰਦੇ ਸੀ ਵੀ ਇਹਨਾਂ ਨੇ 2:30 ਵਜੇ ਤੱਕ ਗੱਲਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ ਉੱਥੇ ਸਾਰੇ ਇੱਕੋ ਹੀ ਬੈੱਡ ਤੇ ਇੱਕ ਨਾਲ ਥੱਲੇ ਗੱਦਾਂ 'ਤੇ ਸੁੱਤੇ ਪਏ ਸੀ ਸੋ ਗਏ ਸੀ ਕਿ 4:00 ਵਜੇ ਜਿਹੜਾ ਕੀ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ ਹਰਜਿੰਦਰ ਮਨੀ ਨੇ ਜਿਹੜਾ ਕਿ ਬਧਾਈ ਮੁਕਰਮਾ ਹੈ ਕਿ ਉਹਨੂੰ ਗੂੜੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਿਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ ਜਿਹੜਾ ਇਹਨਾਂ ਦਾ ਸਾਥੀ ਸੀਗਾ ਉਹਦੇ ਹੱਥ ਵਿੱਚ ਪਿਸਤਲ ਸੀ ਪਹਿਲਾਂ ਉਹਨੇ 3-4 ਗੂੜੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਫਲੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਬਿਨੇਤ ਵਾੜੀ ਸੀ ਉਹਦੇ ਮਤਲਬ ਬਿਨੇਤ ਵਾੜੀ ਤਾਂ ਐਟ ਦੀ ਸਪੋਰਟੀ ਡੈੱਡ ਹੋ ਗਿਆ ਸੀ ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਇਸੇ ਬਲ ਹਸਪੀਟਲ ਲੈ ਕੇ ਗਏ ਸੀ ਤੋਂ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਅ ਭਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ ਈਵਨ ਕਿ ਜਿਹੜਾ ਸ਼ਿਬਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਧਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਕੋਈ ਮਾਰੀਆਂ ਇਹ ਮਨੀ ਮਠਾਪੁਰੀਏ ਨੇ ਮਾਰੀ ਜਿਹੜਾ ਕਿ ਨਾ ਦਾ ਦੋਸਤ ਸੀ ਤਮੌਕੇ ਤੇ ਪਹੁੰਚੇ ਹੈਗੇ ਅਸੀਂ ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਆਈ ਡੌਗਸ ਸਕਵਾ ਆਇਆ ਹੈਗਾ ਮੁਲਜ਼ਮ ਆਲਰੇਡੀ ਗ੍ਰਿਫਤਾਰ ਆਲਰੇਡੀ ਨਾਮਿਨੇਟ ਹੈਗਾ ਬਾਈ ਨੇਮ ਐਫਆਈਆਰ ਤੋਂ ਐਫਆਈਆਰ ਸੀ ਦਰਜ ਕਰਕੇ ਕਿ ਤਪਤੀ ਸੀ ਸ ਕਾਰਨ ਕਿ ਗੋਲੀਆਂ ਕਿਉਂ ਨਿਰਮਲਜੀ ਚਲਾਈਆਂ ਗਈਆਂ ਇਕੱਠੇ ਸੁੱਤੇ ਬਾਕੀ ਇਹਨਾਂ ਦੀ ਬਹਿਸ ਹੋਈ ਸੀ ਤੇ ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ ਇਹਨਾਂ ਨੇ ਆਪ ਵੀ ਪਹਿਲਾਂ ਤੇ ਪੀਤੀ ਹੋਗੀ ਲੇਕਿਨ ਉਹ ਮਦਈ ਮਕਦਮਾ ਨੇ ਇਸ ਗੱਲ ਦਾ ਅਜੇ ਤੱਕ ਨਹੀਂ ਕੀਤਾ ਹੈ ਲੇਕਿਨ ਕੋਈ ਬਹਿਸ ਬਾਜੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਸ ਦੇ ਤੇ ਕਰਨਾ ਇਹ ਸਾਰੇ ਇਨਸੀਡੈਂਟ ਵਾਪਰਿਆ ਹੈ ਹੈਗਾ ਕਿ ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਠਾਪੁਰੀਆ ਨਾਮ ਦੇਖੋ ਜੀ ਵੈਪਨ ਤਾਂ ਜਿਹੜੇ ਵੈਪਨ ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲੇ ਹੈਗਾ ਜਦੋਂ ਇੱਥੇ ਛੱਡ ਗਿਆ ਹੈਗਾ ਅੱਛਾ ਦੋ ਵੈਪਨ ਸੀ ਦੋ ਵੈਪਨ ਸੀ ਇਹ ਕਿਸੇ ਲਾਇਸੈਂਸੀ ਹੈ ਨਹੀਂ ਉਹ ਸਾਰੇ ਨਜਾਇਜ਼ ਵੈਪਨ ਹੈ ਨਹੀਂ ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀ ਇੱਥੇ ਮੈਂ ਜਿੰਨੀ ਕ ਹੁਣ ਤੱਕ ਦੀ ਪੁਸ਼ਕਿਸ਼ ਕੀਤੀ ਹੈਗੀ ਆ ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਬਾਕੀ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ ਜੀ ਇਹ ਹੁਣ ਮੌਕੇ ਤੋਂ ਫਰਾਰ ਹੋ ਗਿਆ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀ ਕਿ ਮਨੀ ਮਿੱਠਾ ਪੁਰੀਆ ਦੀ ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਜੇ ਤੁਸੀਂ ਮੈਨੂੰ ਡੀਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ ਤਾਂ ਬੰਦਾ ਡਰ ਜਾਂਦਾ ਹੈ ਉਹ ਫਰਾਰ ਹੋ ਗਿਆ ਉਹ ਬੰਦਾ ਫਰਾਰ ਹੈਗਾ ਪਰ ਉਹ ਫੜ ਲਾਂਗੇ ਆਪਾਂ ਟੀਮਾਂ ਸਾਡੀ ਨੇ ਪਹਿਲੇ ਵੀ ਪਹਿਲੇ ਵੀ ਮਾਮਲੇ ਦਰਜ ਹੈਗੇ ਸ਼ਿਵਮ ਨੇ ਸਿਵਲ ਚ ਕਿੰਨੀ ਜਾਣ ਦਿੱਤੀ ਉਹ ਆਫਰ ਕਰਦਾ ਸਾਰੇ ਉੱਥੇ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੰਦਾ ਮਦਈਆ ਸਾਡਾ ਇਹਨੇ ਦੱਸਿਆ ਕਿ ਉਹ ਦੱਸਿਆ ਵੀ ਕਿਉਂਕਿ ਜਿਹੜਾ ਮਨੀ ਮਤਲਬ ਮਦਈ ਮਕਦਮਾ ਹੈਗਾ ਉਹ ਸ਼ਿਵਮ ਉਹਨੂੰ ਆਪਣੇ ਨੂੰ ਮੰਨੀ ਮਿੱਠਾਪੁਰਿਆ ਨੂੰ ਪ੍ਰੋਪਰਲੀ ਕਿਹੜੀ ਵਾਰ ਹੀ ਮਰਿਆ ਸੀ ਕਿਹੜੇ ਦੋ ਲੋਕ ਹੈਗੇ ਮਰੇ ਹੈਗੇ ਕਿੱਥੇ ਤੇ ਰਹਿਣ ਵਾਲੇ ਆ ਇੱਕ ਮਿੱਠਾਪੁਰ ਜਿਹੜਾ ਇੱਕ ਨਾਲ ਵਿੱਚੋਂ ਇੱਕ ਹੈਗਾ ਵਾ ਬਸਤੀ شیخ ਦਾ ਤੇ ਇੱਕ ਹੈਗਾ ਮੋਤਾ ਸਿੰਘ ਸਰ ਇਹਨਾਂ ਦੇ ਪਹਿਲਾਂ ਵੀ ਮਕਦਮੇ ਕਰਾ ਪਏ ਪਹਿਲਾਂ ਵੀ ਮਾਮਲੇ ਦਰਜ ਹਾਂ ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕਾਦਮੇ ਦਰਜ ਨੇ ਗੋਲੀ ਚਲਾਉਣ ਦੀ ਤੇ ਲੜਾਈ ਚ ਹੈ ਹਰਜੀਵਰ ਮਣੀ ਦੇ ਖਿਲਾਫ ਵੀ ਮਾਮਲੇ ਮਿੱਠਾਪੁਰਿਆ ਤੇ ਜਾਂ ਤਿੰਨਾਂ ਦੇ ਉੱਤੇ ਇਹ ਵੀ ਕ੍ਰਿਮੀਨਲ ਰਿਪੋਰਟ ਦਈ ਹੈ ਠੀਕ ਚਾਰੇ ਬੰਦੇ ਠੀਕ ਅੱਛਾ ਚਾਰੇ ਕ੍ਰਿਮੀਨਲ ਰਿਪੋਰਟ ਦਈ ਹੈ ਠੀਕ ਠੀਕ